ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਰਾਜਸਥਾਨੀ ਵੇਸਨ ਗੱਟੇ ਦੀ ਸਬਜ਼ੀ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਇਹਨੂੰ ਚਾਹੇ ਰੋਟੀ ਪਰਾਂਠੇ 'ਚ ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕੌਲੀ ਵੇਸਣ ਲੈ ਲਿਆ ਗਾ। ਵੇਸਣ ਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ ਸੁੱਕੇ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਮਕ ਪਾ ਲਿਆ ਇਹਦੇ ਵਿੱਚ ਸਵਾਦ ਅਨੁਸਾਰ, ਇਹ ਤੁਸੀਂ ਦੇਖ ਕੇ ਪਾਉਣਾ ਥੋੜ੍ਹਾ ਜਿਹਾ ਮਸਾਲੇ ਹੈਗੇ ਜਿਹੜੇ। ਤੇ ਮਿਰਚ ਪਾ ਲਈ ਹੈਗੀ ਲਾਲ, ਤੇ ਥੋੜ੍ਹਾ ਜਿਹਾ ਹਲਦੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਤਿੰਨੇ ਚਾਰੇ ਪੰਜੇ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਇਹ ਮਸਾਲੇ ਨੇ ਜਿਹੜੇ ਦੇਖ ਕੇ ਪਾਉਣੇ ਨੇ, ਤਾਂ ਕਿ ਆਪਾਂ ਗਰੇਵੀ 'ਚ ਵੀ ਮਸਾਲੇ ਪਾਉਣੇ ਨੇਗੇ, ਉਸ ਹਿਸਾਬ ਨਾਲ ਤੁਸੀਂ ਆਪਦਾ ਮੈਨੇਜਮੈਂਟ ਕਰਕੇ ਹੀ ਪਾਉਣੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਵਾਂਗੇ ਮਿੱਠਾ ਸੋਡਾ ਖਾਣ ਵਾਲਾ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਇਹਦੇ ਨਾਲ ਜਿਹੜਾ ਆਪਣੇ ਬੇਸਨ ਗੱਟੇ ਥੋੜ੍ਹੇ ਜਿਹੇ ਫਲਫੀ ਔਰ ਅੰਦਰੋਂ ਸੋਫਟ ਰਹਿੰਦੇ ਨੇਗੇ ਤੇ ਨਰਮ ਹੋ ਜਾਂਦੇ ਨੇਗੇ। ਤੇ ਇਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਦਹੀਂ ਲੈ ਲਿਆ ਸੀਗਾ, ਜਿਹੜਾ ਘੱਟ ਖੱਟਾ ਗਾ, ਤਾਜ਼ਾ ਫਰੈਸ਼ ਦਹੀਂ। ਤੇ ਇਹ ਸਾਰੇ ਮਸਾਲਿਆਂ ਨੂੰ ਆਪਾਂ ਬੇਸਣ ਦੇ ਵਿੱਚ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਦਹੀਂ ਨੂੰ ਫੈਂਟ ਲਿਆ ਗਾ ਤੇ ਆਪਾਂ ਦਹੀਂ ਦੇ ਨਾਲ ਹੀ ਇਹ ਜਿਹੜਾ ਆਟਾ ਗੁੰਨਾਂਗੇ ਬੇਸਣ ਦਾ। ਤੇ ਇਹ ਥੋੜ੍ਹਾ ਥੋੜ੍ਹਾ ਪਾ ਕੇ ਦਹੀਂ ਤੁਸੀਂ ਨੇ ਵਧੀਆ, ਮਤਲਬ ਕਿ ਜ਼ਿਆਦਾ ਸੋਫਟ ਨਹੀਂ ਆਟਾ ਗੁੰਨਣਾ ਹੈਗਾ ਗਾ, ਥੋੜ੍ਹਾ ਜਿਹਾ ਕਰੜਾ ਆਟਾ ਰੱਖਣਾ, ਕਿਉਂਕਿ ਆਪਾਂ ਜਿਹੜੇ ਬੇਸਨ ਗੱਟੇ ਪਹਿਲਾਂ ਪਾਣੀ ਦੇ ਵਿੱਚ ਉਬਾਲਾਂਗੇ। ਤੇ ਇਹਨੂੰ ਆਰਾਮ ਨਾਲ ਇੱਕ ਹਾਰਡ ਡੋ ਬਣਾ ਕੇ ਰੱਖ ਲੈਣਾ ਗਾ। ਇਹਨੂੰ 10-15 ਮਿੰਟ ਆਪਾਂ ਰੈਸਟ 'ਤੇ ਵੀ ਰੱਖਾਂਗੇ, ਤਾਂ ਕਿ ਉਹਨੇ ਦੇ ਵਿੱਚ ਜਿਹੜੇ ਆਪਣਾ ਨਮਕ ਪਾਇਆ ਹੁੰਦਾ ਉਹਦੇ ਨਾਲ ਨਰਮ ਹੋ ਜਾਂਦਾ ਹੈਗਾ। ਤੇ ਇਸ ਕਰਕੇ ਥੋੜ੍ਹਾ ਜਿਹਾ ਹਾਰਡ ਹੀ ਡੋ ਲਾਉਣਾ ਗਾ ਇਹਦਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਡੋ ਹੈਗਾ ਉਹ ਹਾਰਡ ਡੋ ਲਾ ਲਾਂਗੇ ਦਹੀਂ ਦੇ ਨਾਲ। ਤੇ ਇਹਦੇ ਨਾਲ ਜਿਹੜਾ ਟੇਸਟ ਵੀ ਬਹੁਤ ਵਧੀਆ ਆਉਂਦਾ ਤੇ ਵੇਸਣ ਗੱਟਿਆਂ ਦਾ ਜਿਹੜਾ ਮਤਲਬ ਕਿ ਨਰਮ ਬਣਦੇ ਨੇਗੇ, ਬਹੁਤ ਵਧੀਆ ਸੋਫਟ। ਤੇ ਇਹ ਜਿਹੜਾ ਡੋ ਹੈ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਕੁਛ ਟਾਈਮ ਲਈ ਰੈਸਟ 'ਤੇ ਰੱਖ ਲਵਾਂਗੇ ਢੱਕ ਕੇ। 10-15 ਮਿੰਟਾਂ ਬਾਅਦ ਆਪਾਂ ਇਹਨੂੰ ਦੇਖਿਆ, ਇਹ ਵਧੀਆ ਬਣ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵੇਸਣ ਗੱਟੇ ਜਿਹੜੇ ਤਿਆਰ ਕਰ ਲਵਾਂਗੇ ਰੋਲ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਰੋਲ ਤਿਆਰ ਕਰ ਲਵਾਂਗੇ। ਹਲਕਾ ਜਿਹਾ ਘਿਓ ਜਾਂ ਤੇਲ ਕਿਸੇ ਵੀ ਚੀਜ਼ ਦਾ ਤੁਸੀਂ ਹੱਥ ਲਾ ਕੇ ਇਹਨਾਂ ਨੂੰ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਇੱਧਰ ਇੱਕ ਪਾਣੀ ਗਰਮ ਹੋਣ ਵਾਸਤੇ ਧਰ ਲਿਆ ਸੀ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਸਰਸੋਂ ਦਾ ਤੇਲ ਪਾਤਾ। ਜੇ ਤੁਸੀਂ ਨੇ ਕੋਈ ਘਿਓ ਵਗੈਰਾ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ, ਪਰ ਤੇਲ ਦੇ ਵਿੱਚ ਹੀ ਆਪਾਂ ਸਬਜ਼ੀ ਬਣਾਉਣੀ ਹੈ ਤਾਂ ਆਪਾਂ ਤੇਲ ਹੀ ਪਾਤਾ ਇਹਦੇ ਵਿੱਚ।
ਸਾਰੇ ਜਿਹੜੇ ਵੇਸਣ ਗੱਟੇ ਸੀ ਆਪਾਂ ਇਹਦੇ ਵਿੱਚ ਪਾ ਦਾਂਗੇ ਉਬਲਦੇ ਪਾਣੀ ਦੇ ਵਿੱਚ। ਇਹ ਤੁਸੀਂ ਦੇਖ ਕੇ ਪਾ ਦੇਣਾ, ਜੇ ਕੁਛ ਜ਼ਿਆਦਾ ਨੇਗੇ ਵੱਡਾ ਬਰਤਨ ਲੈ ਲੈਣਾ ਗਾ ਅਤੇ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਗਾ। ਜਿਹੜਾ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਗਾ, ਉਬਾਲਣ ਤੋਂ ਬਾਅਦ ਪਾਉਣੇ ਨੇਗੇ। ਅਤੇ ਇਹ ਜਿਹੜੇ ਵੇਸਣ ਗੱਟੇ ਹੈਗੇ, ਜਿਵੇਂ ਜਿਵੇਂ ਜਦੋਂ ਪਾਣੀ ਦਾ ਉਬਾਲ ਆਉਂਦਾ ਤਾਂ ਉੱਪਰ ਆ ਜਾਂਦੇ ਨੇਗੇ ਅਤੇ ਬਹੁਤ ਹੀ ਸੋਫਟ ਬਣ ਕੇ ਤਿਆਰ ਹੋ ਜਾਂਦੇ ਨੇਗੇ। ਅਤੇ ਇੱਧਰ ਆਪਾਂ ਮਸਾਲੇ ਵਾਸਤੇ ਵੀ ਜਿਹੜੀ ਗਰੇਵੀ ਬਣਾਉਣੀ ਹੈਗੀ, ਗਰੇਵੀ ਵਾਸਤੇ ਆਪਾਂ ਨੇ ਕੁਛ ਮਿਰਚਾਂ ਲੈ ਲਈਆਂ ਨੇਗੀਆਂ ਹਰੀਆਂ ਅਤੇ 4-5 ਪਿਆਜ਼ ਲੈ ਲਏ, ਇਹਨਾਂ ਨੂੰ ਆਪਾਂ ਲੰਬੇ ਲੰਬੇ ਕੱਟ ਲਏ ਹੈਗੇ। ਅਤੇ ਦੋ ਵੱਡੇ ਵੱਡੇ ਟਮਾਟਰ ਲੈ ਲਏ ਹੈਗੇ, ਉਹ ਵੀ ਆਪਾਂ ਲੰਬੇ ਲੰਬੇ ਕੱਟ ਲਏ ਹੈਗੇ, ਮੋਟੇ ਮੋਟੇ। ਅਤੇ ਥੋੜ੍ਹਾ ਜਿਹਾ ਲਸਣ ਛਿੱਲ ਕੇ ਲੈ ਲਿਆ ਸੀ। ਅਦਰਕ ਹੈਗਾ, ਤੁਸੀਂ ਅਦਰਕ ਵੀ ਲੈ ਸਕਦੇ ਹੋਗੇ, ਅਤੇ ਮੇਰੇ ਕੋਲ ਹੈ ਨਹੀਂ ਸੀਗਾ ਤਾਂ ਮੈਂ ਨਹੀਂ ਲੈਤਾ। ਜਿਹੜੇ ਆਪਣੇ ਵੇਸਣ ਗੱਟੇ ਇੱਧਰ ਦੇਖੋ ਕਿੰਨੇ ਵਧੀਆ ਉੱਪਰ ਫੁੱਲ ਕੇ ਆ ਗਏ ਨੇਗੇ। ਅਤੇ ਇਹਨਾਂ ਨੂੰ ਮਾੜਾ ਮੋਟਾ ਹਿਲਾਉਣ ਚਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਅਤੇ ਇਹ ਜਦ ਤੱਕ ਠੰਡੇ ਹੁੰਦੇ ਨੇਗੇ, ਆਪਾਂ ਮਸਾਲਾ ਜਿਹੜਾ ਉਹ ਪੀਸ ਲਵਾਂਗੇ। ਇਹ ਜਿਹੜੇ ਵੇਸਣ ਗੱਟੇ ਹੈਗੇ ਠੰਡੇ ਹੋ ਗਏ ਅਤੇ ਆਪਾਂ ਇਹਨਾਂ ਨੂੰ ਛੋਟਾ ਛੋਟਾ ਕੱਟ ਲਵਾਂਗੇ। ਅਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਕੇ ਉਹਦੇ ਵਿੱਚ ਆਪਾਂ ਤੇਲ ਪਾ ਲਵਾਂਗੇ। ਇਹਦੇ ਵਿੱਚ ਆਪਾਂ ਫਰਾਈ ਕਰਾਂਗੇ ਜਿਹੜੇ ਵੇਸਣ ਗੱਟੇ ਆ। ਇਹ ਬਿਨਾਂ ਫਰਾਈ ਤੋਂ ਵੀ ਬਣ ਜਾਂਦੇ, ਪਰ ਅੱਜ ਆਪਾਂ ਫਰਾਈ ਕਰਕੇ ਬਣਾਵਾਂਗੇ ਇਹਨਾਂ ਨੂੰ। ਅਤੇ ਇਹ ਜਿਹੜੇ ਵੇਸਣ ਗੱਟੇ ਆ, ਇਹਨਾਂ ਨੂੰ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਕੱਟ ਲਵਾਂਗੇ। ਅਤੇ ਇਹਨਾਂ ਨੂੰ ਕੱਟਣ ਇਹ ਇਸ ਤਰ੍ਹਾਂ ਹੀ ਕਰਕੇ ਆਪਾਂ ਕੱਟ ਲਵਾਂਗੇ। ਜਿਹੜਾ ਤੇਲ ਆਪਣਾ ਗਰਮ ਹੋ ਜਾਊਗਾ ਅਤੇ ਮਸਾਲਾ ਆਪਾਂ ਸਾਈਡ 'ਤੇ ਪੀਸ ਕੇ ਰੱਖ ਲਵਾਂਗੇ। ਅਤੇ ਇਹ ਆਪਾਂ ਇਸ ਤਰ੍ਹਾਂ ਕਰਕੇ ਕੱਟ ਲਓ। ਤੁਸੀਂ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਰੱਖ ਲੈਣਾ ਗਾ, ਛੋਟਾ ਬੜਾ ਜੋ ਵੀ ਰੱਖਣਾ ਗਾ, ਪਰ ਛੋਟੇ ਛੋਟੇ ਪੀਸ ਜੇ ਆਪਾਂ ਕਰਾਂਗੇ ਤਾਂ ਜਿਹੜਾ ਇਹਦੇ ਵਿੱਚ ਗਰੇਵੀ ਹੈਗੀ ਚੰਗੀ ਤਰ੍ਹਾਂ ਰਚ ਜਾਂਦੀ ਹੈਗੀ। ਇਹ ਜਿਹੜੇ ਸਾਰੇ ਬੇਸਣ ਗੱਟੇ ਸੀ ਆਪਾਂ ਨੇ ਛੋਟੇ ਛੋਟੇ ਮਤਲਬ ਕਿ ਪੀਸ ਕੱਟ ਲਿਆ, ਕੋਈ ਇੰਚ ਇੰਚ ਦੇ, ਪੌਣੇ ਪੌਣੇ ਇੰਚ ਦੇ ਪੀਸ ਕੱਟ ਲਓ ਇਹਨਾਂ ਨੂੰ, ਅਤੇ ਕੋਈ ਜ਼ਿਆਦਾ ਘੁਲਦੇ ਨਹੀਂ ਹੈਗੇ। ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੇਸਣ ਗੱਟੇ ਹੈਗੇ ਜਿਹੜੇ ਪਾ ਦੇਵਾਂਗੇ। ਇਹ ਜ਼ਿਆਦਾ ਤੇਜ਼ ਗਰਮ ਵੀ ਨਾ ਕਰੋ ਤੁਸੀਂ ਤੇਲ, ਤਾਂ ਕਿ ਜਿਹੜਾ ਤੇਲ ਦੇ ਵਿੱਚ ਪਾਉਂਦੇ ਸਾਰ ਇਹ ਇੱਕੇ ਲਗਤ ਬਰਾਊਨ ਹੋ ਜਾਣਗੇ ਅਤੇ ਇਹ ਅੰਦਰੋਂ ਉਹੀ ਕੱਚਾਪਨ ਜਿਹਾ ਮਹਿਸੂਸ ਹੋਊਗਾ। ਵੈਸੇ ਤਾਂ ਇਹ ਪੱਕ ਜਾਂਦੇ ਆ ਜਦੋਂ ਆਪਾਂ ਉਬਾਲ ਲੈਂਦੇ ਹਾਂ, ਪਰ ਥੋੜ੍ਹਾ ਜਿਹਾ ਟੇਸਟ ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹੈਗੇ। ਅਤੇ ਜ਼ਿਆਦਾ ਵੀ ਫਰਾਈ ਨਹੀਂ ਕਰਨੇ ਹੈਗੇ ਕਿ ਜ਼ਿਆਦਾ ਹਾਰਡ ਹੋ ਜਾਣ, ਅਤੇ ਇਹ ਬਸ ਹਲਕੇ ਜਿਹੇ ਫਰਾਈ ਕਰਨੇ ਆ ਅਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਫਟ ਹੀ ਰਹਿੰਦੇ ਨੇਗੇ। ਅਤੇ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਰਕੇ ਹਿਲਾਉਂਦੇ ਚਲਾਉਂਦੇ ਕਰਕੇ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ ਅਤੇ ਆਪਾਂ ਇਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਹੋਰ ਇੱਕ ਥਾਲੀ ਪਲੇਟ ਲੈ ਲਵਾਂਗੇ, ਉਹਦੇ ਵਿੱਚ ਕੱਢ ਲਵਾਂਗੇ।
ਜੇ ਸਾਰੇ ਬੇਸਨ ਗੱਟੇ ਨੇ ਆਪਣੇ ਬਣ ਕੇ ਤਿਆਰ ਹੋ ਗਏ ਨੇ ਤੇ ਆਪਾਂ ਉਹੀ ਫਰਾਈ ਪੈਨ ਲੈ ਲਾਂਗੇ ਦੁਬਾਰੇ, ਉਹਦੇ ਵਿੱਚ ਫਾਲਤੂ ਤੇਲ ਕੱਢ ਲਵਾਂਗੇ ਤੇ ਥੋੜ੍ਹਾ ਜਿਹਾ ਬਸ ਆਪਾਂ ਤੜਕੇ ਵਾਲਾ ਤੇਲ ਹੈਗਾ ਜਿਹਦੇ 'ਚ ਆਪਾਂ ਗਰੇਵੀ ਬਣਾਉਂਦੇ ਹਾਂ, ਉਹ ਰੱਖ ਲਿਆ। ਤੇਲ ਗਰਮ ਆ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜੀਰਾ ਪਾਤਾ। ਇਹਦੇ ਵਿੱਚ ਤੁਸੀਂ ਹੋਰ ਖੜੇ ਮਸਾਲੇ ਵੀ ਪਾ ਸਕਦੇ ਹੋ, ਜਿਵੇਂ ਤੇਜ਼ ਪੱਤਾ, ਵੱਡੀ ਇਲਾਇਚੀ, ਦਾਲਚੀਨੀ, ਜੋ ਵੀ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਸੀਗਾ ਪੀਸਿਆ ਹੋਇਆ, ਉਹ ਇਹਦੇ ਵਿੱਚ ਐਡ ਕਰਤਾ ਗਾ। ਥੋੜ੍ਹਾ ਜਿਹਾ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਸੁੱਕੇ ਮਸਾਲੇ ਐਡ ਕਰਾਂਗੇ ਹੁਣ, ਕਿਉਂਕਿ ਮਸਾਲੇ ਪਹਿਲਾਂ ਆਪਾਂ ਬੇਸਨ ਗੱਟਾ ਬਣਾਉਣ ਦੇ ਵਿੱਚ ਵੀ ਪਾਏ ਸੀ, ਤਾਂ ਕਰਕੇ ਦੇਖ ਕੇ ਪਾਉਣਾ। ਇੱਥੇ ਆਪਾਂ ਲਾਲ ਮਿਰਚ ਪਾ ਲਵਾਂਗੇ, ਇਹ ਵੀ ਟੇਸਟ ਅਨੁਸਾਰ। ਉਸ ਤੋਂ ਬਾਅਦ ਆਪਾਂ ਪਾ ਲਾਂਗੇ ਅਗਲੇ ਜਿਵੇਂ ਹਲਦੀ ਪਾਊਡਰ ਅਤੇ ਗਰਮ ਮਸਾਲਾ, ਧਨੀਆ ਪਾਊਡਰ ਅਤੇ ਨਮਕ ਸਵਾਦ ਅਨੁਸਾਰ। ਨਮਕ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਹੈਗਾ ਇਹ ਸਬਜ਼ੀ ਦੇ ਵਿੱਚ, ਤਾਂ ਕਿ ਜਿਹੜੇ ਬੇਸਣ ਹੈਗਾ, ਬੇਸਣ ਵਾਲੀ ਸਬਜ਼ੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਘੱਟ ਜਾਂਦਾ ਹੈਗਾ, ਪਰ ਫਿਰ ਵੀ ਤੁਸੀਂ ਦੇਖ ਕੇ ਪਾਉਣਾ ਹੈਗਾ। ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ ਅਤੇ ਪਕਾ ਕੇ ਅਤੇ ਜਿੰਨਾ ਟਾਈਮ ਤੇਲ ਰਿਲੀਜ਼ ਨਹੀਂ ਹੁੰਦਾ ਹੈਗਾ ਗਾ, ਓਨਾ ਟਾਈਮ ਇਹਨੂੰ ਆਪਾਂ ਪਕਾਵਾਂਗੇ ਜਿਹੜਾ ਮਸਾਲਾ ਹੈਗਾ। ਅਤੇ ਜੇ ਤੁਹਾਡੇ ਕੋਲ ਐਕਸਟਰਾ ਦਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਦਹੀਂ ਵੀ ਐਡ ਕਰ ਸਕਦੇ ਹੋਗੇ, ਤਾਂ ਕਿ ਦਹੀਂ ਨਾਲ ਜਿਹੜੀ ਗਰੇਵੀ ਬਹੁਤ ਵਧੀਆ ਬਣ ਜਾਂਦੀ ਹੈਗੀ। ਅਤੇ ਆਪਣੇ ਕੋਲ ਥੋੜ੍ਹਾ ਦਹੀਂ ਬਚ ਗਿਆ ਸੀ ਅਤੇ ਉਹ ਆਪਾਂ ਇਹਦੇ ਵਿੱਚ ਪਾ ਤਾ ਗਾ ਅਤੇ ਇਹ ਸਿਮ ਕਰਕੇ ਪਾ ਲੈਣਾ ਹੈਗਾ ਗੈਸ ਹੈਗਾ, ਕਿਉਂਕਿ ਦਹੀਂ ਫਟ ਜਾਂਦਾ ਹੈਗਾ। ਅਤੇ ਜੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਇਹਨੂੰ ਤੇਲ ਰਿਲੀਜ਼ ਹੋਣ ਤੱਕ ਪਕਾ ਲਵਾਂਗੇ। ਅਤੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ, ਉਹ ਜ਼ਰੂਰ ਸਬਸਕ੍ਰਾਈਬ ਕਰ ਲਵੇ ਅਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਆਪਣਾ ਫੇਸਬੁੱਕ ਪੇਜ number one Rosai, ਉਹਨੂੰ ਵੀ ਫੋਲੋ ਕਰ ਲੈਣਾ, ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰ ਲੈਣਾ। ਅਤੇ ਜਿਹੜਾ ਆਪਣਾ ਸੀਗਾ ਮਸਾਲਾ, ਇਹਨੇ ਤੇਲ ਰਿਲੀਜ਼ ਕਰਤਾ ਸੀਗਾ ਅਤੇ ਇਹ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜੇ ਆਪਣੇ ਫਰਾਈ ਕੀਤੇ ਹੋਏ ਬੇਸਨ ਗੱਟੇ ਕੱਟ ਕੇ ਰੱਖੇ ਸੀ ਆਪਾਂ ਨੇ, ਉਹ ਆਪਾਂ ਇਹਦੇ ਵਿੱਚ ਐਡ ਕਰਤੇ ਆ। 1-2 ਮਿੰਟ ਇਹਨੂੰ ਮਸਾਲਾ ਇਹਨਾਂ ਦੇ ਵਿੱਚ ਹੋਰ ਰਚ ਜੂਗਾ ਅਤੇ ਇਹਨਾਂ ਨੂੰ 2-3 ਮਿੰਟ ਭੁੰਨਣ ਤੋਂ ਬਾਅਦ ਮਸਾਲੇ ਦੇ ਵਿੱਚ ਜਿਹੜਾ ਪਾਣੀ ਆਪਾਂ ਨੇ ਬੇਸਨ ਗੱਟਿਆਂ ਦਾ ਯੂਜ਼ ਕੀਤਾ ਸੀਗਾ, ਉਹੀ ਪਾਣੀ ਆਪਾਂ ਜਿਹੜਾ ਫਲੇਵਰ ਹੈਗਾ ਆਪਣਾ, ਮਤਲਬ ਕਿ ਬੇਸਨ ਦਾ ਉਹਦੇ ਵਿੱਚ ਹੈਗਾ ਗਾ, ਤਾਂ ਕਰਕੇ ਗਰਮ ਵੀ ਹੈ ਪਾਣੀ ਅਤੇ ਉਹੀ ਗਰਮ ਪਾਣੀ ਆਪਾਂ ਇੱਥੇ ਸਬਜ਼ੀ ਦੀ ਗਰੇਵੀ ਬਣਾਉਣ ਵਾਸਤੇ ਯੂਜ਼ ਕਰ ਲਿਆ। ਅਤੇ ਇਹ ਤੁਸੀਂ ਗਰੇਵੀ ਆਪਣੇ ਅਨੁਸਾਰ ਦੇਖ ਕੇ ਬਣਾਉਣੀ ਹੈਗੀ, ਕਿੰਨੀ ਕੁ ਬਣਾਉਣੀ ਹੈਗੀ। ਵੈਸੇ ਥੋੜ੍ਹਾ ਜਿਹਾ ਜ਼ਿਆਦਾ ਸੰਘਣੀ ਹੈ ਜਿਹੜੀ ਗਰੇਵੀ, ਉਹੀ ਵਧੀਆ ਲੱਗਦੀ ਹੈਗੀ ਇਹਦੀ। ਅਤੇ ਜਿਹੜੇ ਵੇਸਣ ਗੱਟੇ ਹੈਗੇ, ਇਹਦੇ ਵਿੱਚ ਆਪਾਂ ਨੇ ਦੇਖੋ ਇਹ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਇਹਨੂੰ 5-7 ਮਿੰਟ ਚੰਗੀ ਤਰ੍ਹਾਂ ਫੁੱਲ ਫਲੇਮ 'ਤੇ ਪਕਾਓ, ਗਰੇਵੀ ਬਣਾਉਣ ਪਾਣੀ ਪਾ ਕੇ ਮਿਕਸ ਕਰਕੇ, ਅਤੇ ਜਿਹੜੀ ਸਬਜ਼ੀ ਹੈ ਬਹੁਤ ਹੀ ਟੇਸਟੀ ਬਣਦੀ ਹੈਗੀ ਅਤੇ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ ਹੈਗੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।